ਕਿਸਾਨ ਭਰਾਵਾਂ ਦਾ ਬਾਈ ਆਪਣੇ ਚੈਨਲ ਤੇ ਸਵਾਗਤ ਆ ਬਾਈ। ਅੱਜ ਬੁੱਧਵਾਰ ਦੀ ਮੰਡੀ ਆ ਬਾਈ, ਜਾਂਦੇ ਜਾਂਦੇ ਸਾਲ ਦੀ ਲਾਸਟ ਵਾਲੀ ਮੰਡੀ ਆ ਤੇ ਨਵਾਂ ਸਾਲ ਸਾਰਿਆਂ ਨੂੰ ਤਰੱਕੀਆਂ ਬਖਸ਼ੇ ਬਾਈ, ਚੜ੍ਹਦੀ ਕਲਾ 'ਚ ਰੱਖੇ ਤੇ ਸਾਰਿਆਂ ਨੂੰ ਬਾਈ ਨਵੇਂ ਸਾਲ ਦੀਆਂ ਵਧਾਈਆਂ ਬਾਈ। ਤੇ ਅੱਜ ਤੁਹਾਨੂੰ ਬਾਈ ਆਪਾਂ ਟਰੈਕਟਰ ਦਿਖਾਵਾਂਗੇ ਸੋਨਾਲੀਕਾ ਸੱਤ ਸੌ ਪੰਜਾਹ, ਸਾਰਾ ਓਰੀਜਨਲ ਆ ਬਾਈ, ਫਸਟ ਪਾਰਟੀ ਟਰੈਕਟਰ ਆ ਬਾਈ ਇਹ। ਕੱਲਾ ਮੂਹਰਲੇ ਹਿੱਸੇ ਤੇ ਤੇ ਮਾੜਾ ਮੋਟਾ ਲਿੰਕਾਂ ਦੇ ਕਾਲੇ ਰੰਗ ਦੀ ਟੱਚਿੰਗ ਬਾਈ ਹੋਈ ਆ, ਜਿਹੜੀ ਗੱਲ ਆ। ਸਾਈਡ ਗੇਅਰ ਚ ਆ ਗਿਆ ਟਰੈਕਟਰ ਬਾਈ ਇਹ, ਡਬਲ ਕਲੱਚ ਆ ਗਿਆ ਬਾਈ। ਸ਼ੋਅ ਦਾ ਤੇ ਟੈਂਕੀ ਦਾ ਸਾਰਾ ਬਾਈ ਸਾਰਾ ਓਰੀਜਨਲ ਆ। ਟਰੈਕਟਰ ਨੂੰ ਏਜੰਸੀ ਚ ਲੈ ਜਾਓ, ਚੈੱਕ ਕਰਾ ਲਓ ਬਾਈ। ਜੇ ਟਰੈਕਟਰ ਦੇ ਦੁਬਾਰੇ ਛਿੱਟਾ ਰੰਗ ਦਾ ਵੀ ਲੱਗਿਆ ਹੋਇਆ, ਆਪਾਂ ਦੇਣਦਾਰ ਆ ਬਾਈ ਇਸ ਚੀਜ਼ ਦੇ। ਮੂਹਰਲੇ ਟਾਇਰਾਂ ਦਾ ਬਿੱਲ ਬਾਈ ਤੁਹਾਡੇ ਨਾਂ ਤੇ ਮਿਲ ਜੂਗਾ, ਜਿਹੜਾ ਭਰਾ ਲਊਗਾ ਉਹਦੇ ਨਾਂ ਤੇ ਕਟਵਾ ਕੇ ਦੇ ਦਾਂਗੇ। ਮਗਰਲੇ ਟਾਇਰ ਹੈਗੇ ਆ ਟਰੈਕਟਰ ਦੇ ਬਾਈ, ਤੂੰ ਐ ਮੰਨ ਲਾ ਸੱਠ ਪੈਸੇ, ਸੱਤਰ ਸੱਤਰ ਪੈਸੇ ਹੀ ਆ ਬਾਈ, ਵੱਧ ਹੋਣਗੇ ਘੱਟ ਨਹੀਂ। ਗੁੱਡਈਅਰ ਬੱਜਰਾ ਦੇ ਬਾਈ, ਅੱਠ ਮਾਡਲ ਆ ਗਿਆ, ਦੋ ਲੱਖ ਪਚਾਨਵੇਂ ਹਜ਼ਾਰ ਰੁਪਇਆ ਹੋਊਗਾ ਟਰੈਕਟਰ ਦਾ ਰੇਟ ਬਾਈ। ਟਰੈਕਟਰ ਦੇ ਦਾਂਗੇ ਬਾਈ ਆਪਾਂ, ਇੱਕੋ ਹੀ ਰੇਟ ਹੈ ਇਹਦਾ। ਜਾਂਦੇ ਜਾਂਦੇ ਸਾਲ ਤੇ ਘਟਾਏ ਹੋਣਾ ਬਾਈ ਬਣ ਕੇ ਇੱਕ ਲੱਖ ਆ, ਸੌਰੀ ਮਾਰਤੇ ਸੀ ਓਏ, ਦੋ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਬਾਈ। ਹਾਂ ਨਾ ਐਦੂ ਵੀਰ ਬਣ ਕੇ ਕੋਈ ਘਟਾਵੇ ਨਾ, ਚਾਬੀ ਨਾਲ ਹਜ਼ਾਰ ਰੁਪਇਆ ਛੋੜ ਆ ਬਾਈ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਬਾਈ। ਨੰਬਰ ਨੋਟ ਕਰ ਲਓ, ਚੁਰਾਨਵੇਂ ਸੱਤ ਸਤਾਸੀ ਉਣੰਜਾ ਤਿੰਨ ਸੌ ਇਕਾਨਵੇਂ। ਧੰਨਵਾਦ।